ਪਿੰਡ ਫਲਪੋਤਾ ਵਿੱਚ ਗੁਰਦੁਆਰਾ ਸਾਹਿਬ ਵਿੱਚ ਹੋਏ ਲੜਾਈ ਝਗੜੇ ਦਾ ਵਿਵਾਦ ਨਹੀਂ ਰੁਕ ਰਿਹਾ। ਹੁਣ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਦੇਵੀ ਦਿਆਲ ਦੇ ਬਿਆਨਾਂ ਉੱਪਰ 7 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਮਹਿਲਾਵਾਂ ਵੀ ਸ਼ਾਮਿਲ ਹਨ। ਇੱਕ ਵਾਰ ਫਿਰ ਤੋਂ ਹੁਣ ਸੁਸਾਇਟੀ ਦੇ ਪ੍ਰਧਾਨ ਹਰਵਿੰਦਰ ਸਿੰਘ ਮੀਡੀਆ ਸਾਹਮਣੇ ਆਏ, ਜਿਨ੍ਹਾਂ ਨੇ ਵਿਰੋਧੀ ਧਿਰ ਵੱਲੋਂ ਲਗਾਏ ਗਏ ਦੋਸ਼ਾਂ ਦਾ ਖੰਡਨ ਕਰਦੇ ਹੋਏ ਕੁਝ ਸੀਸੀਟੀਵੀ ਫੁਟੇਜ ਵੀ ਮੀਡੀਆ ਨੂੰ ਦਿੱਤੀਆਂ ਹਨ। ਉਨ੍ਹਾਂ ਕਿਹਾ ਕਿ ਲੜਾਈ ਦੀ ਸ਼ੁਰੂਆਤ ਇਹਨਾਂ ਵੱਲੋਂ ਕੀਤੀ ਗਈ ਸੀ ਅਤੇ ਜੋ ਇਹ ਗੱਲਾ ਪਾਉਣ ਦੇ ਦੋਸ਼ ਲਗਾ ਰਹੇ ਹਨ, ਉਹ ਵੀ ਬੇਬੁਨਿਆਦ ਹਨ, ਕਿਉਂਕਿ ਜੇਕਰ ਮਾਨਯੋਗ ਅਦਾਲਤ ਵੱਲੋਂ ਸਟੇਅ ਦਿੱਤਾ ਹੋਇਆ ਹੈ ਤਾਂ ਇਹ ਕਿਸ ਤਰ੍ਹਾਂ ਗੱਲੇ ਉੱਪਰ ਜਿੰਦਾ ਲਗਾ ਸਕਦੇ ਹਨ। ਹੋਰ ਕੀ ਕੁਝ ਕਿਹਾ, ਲਓ ਤੁਸੀਂ ਵੀ ਸੁਣੋ।
ਮੈਂ ਹਰਵਿੰਦਰ ਸਿੰਘ, ਪਿੰਡ ਫਲਪੋਤਾ, ਪ੍ਰਧਾਨ ਬਾਬਾ ਜੀ ਬਾਗ ਵਾਲੇ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ ਬੋਲਦਾ ਹਾਂ। ਕੱਲ ਇੱਕ ਨਿਊਜ਼ ਫੈਲੀ ਹੋਈ ਆ ਜਿਹੜੀ ਕਿ ਝੂਠ ਆ। ਮੈਂ ਸੱਚ ਦਾ ਸਾਹਮਣਾ ਤੁਹਾਨੂੰ ਪਿੰਡ ਵਾਸੀਆਂ ਨੂੰ ਕਰਾਉਣਾ ਚਾਹੁੰਦਾ ਆ ਕਿ ਜੋ ਕਹਿੰਦੇ ਹੈ ਕਿ ਭੁਪਿੰਦਰ ਸਿੰਘ ਨੇ ਕਿਹਾ ਹੈ ਕਿ ਮੈਂ ਇੱਥੇ ਰਾਤ ਨੂੰ ਪੈਂਦਾ ਹਾਂ ਤੇ ਸਵੇਰ ਨੂੰ ਚਲ ਜਾਂਦਾ ਹਾਂ, ਵੀ ਮੈਂ ਕੋਈ ਇਦਾਂ ਦਾ ਕੰਮ ਨਹੀਂ ਕੀਤਾ। ਇਹਨਾਂ ਨੇ ਮੈਨੂੰ ਆ ਕੇ, ਸਰਪੰਚ ਸਾਹਿਬ ਨੇ ਆ ਕੇ ਮੈਨੂੰ ਬਗੈਰ ਗੱਲ ਤੋਂ ਕੁੱਟਣਾ ਸ਼ੁਰੂ ਕਰ ਦਿੱਤਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੈ ਕਿ ਭੁਪਿੰਦਰ ਹੁਣਾਂ ਨੇ ਪਹਿਲਾਂ ਸ਼ੁਰੂਆਤ ਕੀਤੀ ਹੈ। ਤੇ ਦੂਸਰੀ ਗੱਲ ਹੈ, ਉਹ ਸਰਪੰਚ ਸਾਹਿਬ ਤੇ ਇਲਜ਼ਾਮ ਲਾਉਂਦੇ ਆ। ਸਰਪੰਚ ਸਾਹਿਬ ਨੇ ਜੋ ਮੌਕੇ ਤੇ ਕੀਤਾ, ਉਹਨਾਂ ਨੂੰ ਸਹੀ ਲੱਗਾ, ਉਹਨਾਂ ਨੇ ਉਹ ਕੀਤਾ, ਕਿਉਂਕਿ ਸਰਪੰਚ ਸਾਹਿਬ ਨੇ ਫੈਸਲਾ ਕਰਨ ਲਈ ਬੂਟਾ ਸਿੰਘ ਪੰਚਾਇਤ ਮੈਂਬਰ ਨੂੰ ਕਈ ਵਾਰ ਇਹਨਾਂ ਦੇ ਕੋਲ ਭੇਜਿਆ, ਇਹਨਾਂ ਨੇ ਕੋਈ ਫੈਸਲਾ ਨਹੀਂ ਕੀਤਾ ਹੈਗਾ। ਬਾਕੀ ਜਿਹੜੀ ਇਹ ਗੱਲਾ ਕਹਿੰਦੇ ਵੀ ਗੱਲਾ ਕਮੇਟੀ ਵਾਲੇ ਪੱਟ ਕੇ ਲਗਾਏ ਆ, ਤੁਸੀਂ ਦੇਖ ਸਕਦੇ ਆ ਗੱਲੇ ਦੀਆਂ ਫੋਟੋਆਂ ਅਸੀਂ ਨਾਲ ਲਾਵਾਂਗੇ। ਉਹਦੇ ਵਿੱਚ ਜਿਹੜੇ ਸਾਈਡ ਤੇ ਗੱਲੇ ਲੱਗੇ ਹੋਏ, ਉਹਨਾਂ ਦੀ ਚਾਬੀ ਸਾਡੇ ਕੋਲ ਆ। ਇਹਨਾਂ ਨੇ ਐਕਸਟਰਾ ਕੇਸ ਚੱਲਦੇ ਹੋਏ ਤੋਂ ਬਾਅਦ ਇਹਨਾਂ ਨੇ ਇੱਕ ਜਿਹੜਾ ਐਕਸਟਰਾ ਜਿੰਦਾ ਲਾਇਆ, ਅਸੀਂ ਉਹ ਵੱਢਿਆ ਆ, ਜਦ ਕਿ ਅਸੀਂ ਬਿਜਲੀ ਦਾ ਬਿੱਲ ਆਪ ਦਿੰਦੇ ਹਾਂ। ਕਮੇਟੀ ਦਾ ਜੋ ਹੋਰ ਖਰਚਾ ਹੁੰਦਾ ਹੈ, ਉਹ ਵੀ ਅਸੀਂ ਕਰਦੇ ਹਾਂ। ਪਾਠੀ ਦੀ ਅਸੀਂ ਤਨਖਾਹ ਦਿੰਦੇ ਹਾਂ। ਅਸੀਂ ਪਾਠੀ ਨੂੰ ਆਪਣੀ ਤਨਖਾਹ ਤੇ ਉੱਥੇ ਪਾਉਂਦੇ ਹਾਂ। ਜੇ ਇਹ ਜਿਹੜਾ ਭੁਪਿੰਦਰ ਸਿੰਘ ਆ, ਇਹ ਸ਼ਰਾਬ ਪੀ ਕੇ ਰਾਤ ਨੂੰ ਉੱਥੇ ਪੈਂਦਾ ਹੈ। ਜਦ ਮੈਂ ਪ੍ਰਧਾਨ ਹਾਂ, ਇਹਨੂੰ ਕਿਹਨੇ ਪਾਉਣ ਦਾ ਹੱਕ ਦਿੱਤਾ ਉੱਥੇ ਰਾਤ ਰਹਿਣ ਦਾ? ਇਸ ਕਰਕੇ ਅਸੀਂ ਇਹਨਾਂ ਨੂੰ ਕਿਸੇ ਨੇ ਨਹੀਂ ਪਾਇਆ ਹੈਗਾ। ਇਹ ਗੁਰਦੁਆਰੇ ਤੇ ਸਿਰਫ ਕਬਜ਼ਾ ਕਰਨ ਨੂੰ ਬੈਠੇ ਹੋਏ ਹੈ।
ਕਮੇਟੀ ਤੁਹਾਡੀ ਜਿਹੜੀ ਰਜਿਸਟਰਡ ਹੈ ਇਹ?
ਹਾਂਜੀ, ਕਮੇਟੀ ਸਾਡੀ ਰਜਿਸਟਰਡ ਆ।
ਕਿੰਨੇ ਮੈਂਬਰੀ ਕਮੇਟੀ ਹੈ?
7 ਮੈਂਬਰੀ ਕਮੇਟੀ ਆ ਸਾਡੀ।
7 ਮੈਂਬਰੀ ਕਮੇਟੀ ਹੈ। ਤੇ ਜਿਹੜੇ ਉਹ ਦੂਸਰੀ ਧਿਰ ਹੈ ਜਿਹੜੀ, ਉਹ ਕਹਿੰਦੇ ਕਿ ਸਾਡੇ ਇਹ ਜੱਦੀ ਪ੍ਰਾਪਰਟੀ ਹੈ। ਕੇਸ ਵੀ ਤੁਹਾਡਾ ਚੱਲਦਾ ਪਿਆ ਕੋਰਟ?
ਹਾਂਜੀ, ਸਾਡਾ ਕੇਸ ਚੱਲਦਾ ਪਿਆ।
ਤੇ ਉਹਦਾ ਸਟੇਟਸ ਕੀ ਹੈ?
ਹਾਂਜੀ?
ਕੀ ਉਹਦੇ ਸਟੇਟਸ ਕੀ ਹੈ? ਕੇਸ ਚੱਲਦਾ ਕੋਈ, ਉੱਤੇ ਸਟੇ ਹੋਈ ਹੈ, ਕੀ ਹੈ ਉਹਦੇ ਵਿੱਚ?
ਸਟੇ ਸਰ ਉਹਨਾਂ ਦਾ ਕੱਚਾ ਹੈ, ਕੋਈ ਪੱਕਾ ਸਟੇ ਨਹੀਂ ਹੈ, ਕਿਉਂਕਿ ਉਹਨਾਂ ਦੇ ਕੋਲ ਕੋਈ ਪ੍ਰੂਫ ਨਹੀਂ ਹੈਗਾ। ਉਹ ਵਕੀਲ ਸਾਹਿਬ ਉਹਨਾਂ ਤੋਂ ਦਾਅਵਾ ਮੰਗਦੇ ਆ, ਉਹਨਾਂ ਤੋਂ ਦਾਅਵਾ ਹਜੇ ਤੱਕ ਪੇਸ਼ ਨਹੀਂ ਹੁੰਦਾ ਕੋਈ।
ਇਹ ਕਿੰਨੇ ਚਿਰ ਤੋਂ ਵਿਵਾਦ ਚੱਲਦਾ ਪਿਆ ਇਹਦਾ?
ਇਹ ਵਿਵਾਦ ਸਰ 2-3 ਸਾਲ ਤੋਂ ਚੱਲ ਰਿਹਾ ਆ।
ਸਾਲ ਤੋਂ ਇਹ ਉੱਥੇ ਕਬਜ਼ਾ ਕਰਕੇ ਬੈਠੇ ਹੋਏ ਆ।
ਤੇ ਜਿਹੜੀ ਇਹ ਪ੍ਰਾਪਰਟੀ ਹੈ, ਜ਼ਮੀਨ ਹੈ ਜਿਹੜੀ, ਇਹ ਉਹਨਾਂ ਦੇ ਨਾਂ ਤੇ ਹੈ ਜਾਂ ਸਾਂਝੀ ਥਾਂ ਤੇ ਇਹ ਕੀ ਹੈ?
ਨਹੀਂ, ਉਹਨਾਂ ਦੇ ਨਾਂ ਤੇ ਕੁਛ ਨਹੀਂ ਹੈਗਾ। ਉਹਨਾਂ ਦੇ ਨਾਂ ਤੇ ਕੁਛ ਨਹੀਂ ਹੈਗਾ।
ਕਿਹਦੇ ਨਾਂ ਤੇ ਇਹ ਜ਼ਮੀਨ?
ਇਹ ਸਰ ਸਾਡੇ ਬਜ਼ੁਰਗਾਂ ਦੇ ਨਾਂ ਤੇ ਆ।
ਤੁਹਾਡੇ ਤੋਂ ਵੀ ਪੇਪਰ ਹੋਊਗੇ?
ਹਾਂਜੀ, ਸਾਡੇ ਕੋਲ ਪੇਪਰ ਹੈਗੇ ਆ।
ਅੱਧੋ ਅੱਧ ਹਿੱਸਾ ਕੋਈ ਹੈਗਾ, ਦੋ ਹਿੱਸਿਆਂ 'ਚ ਬੋਲਦੇ?
ਨਹੀਂ, ਕੋਈ ਹਿੱਸਾ ਨਹੀਂ ਹੈਗਾ ਸਰ। ਇਹ ਤਾਂ ਜਿਹੜੇ ਦੋਨੇ ਨਿਰਮਲ ਸਿੰਘ ਤੇ ਦਵਿੰਦਰ ਸਿੰਘ ਆ, ਇਹ ਤਾਂ ਅੱਜ ਤੋਂ 20 ਸਾਲ ਪਹਿਲਾਂ ਲੱਕੜ ਦਾ ਕੰਮ ਕਰਦੇ ਸੀ ਦੋਨਾਂ ਹੀ ਨੂੰ, ਕੋਈ ਭੱਠੇ ਵੀ ਨਹੀਂ ਸੀ ਕਰਦਾ। ਉੱਥੇ ਮੇਰਾ ਦਾਦਾ ਚੰਨਣ ਸਿੰਘ ਹੁੰਦਾ ਸੀ ਤੇ ਇੱਕ ਮੇਰਾ ਦਾਦਾ ਸੋਹਣ ਸਿੰਘ ਹੁੰਦਾ ਸੀ, ਜਿਨ੍ਹਾਂ ਦਾ ਪੋਤਾ ਗੁਰਮੇਲ ਸਿੰਘ ਸਾਡੇ ਨਾਲ ਆ, ਕਮੇਟੀ ਦਾ ਖਜ਼ਾਨਚੀ ਆ ਉਹ।
ਜਿਹੜੀ ਜਗ੍ਹਾ ਹੈ ਜੀ, ਕਿਸੇ ਬੰਦੇ ਦੇ ਨਾਂ ਜਾਂ ਗੁਰਦੁਆਰੇ ਦੇ ਨਾਂ ਤੇ ਰਜਿਸਟਰਡ ਹੈ? ਇਹ ਕਿਹਦੇ ਨਾਂ ਤੇ ਇਹ ਕਮੇਟੀ ਜਿਹੜੀ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈ ਜਿਹੜੀ, ਕਿਹਦੇ ਨਾਮ ਤੇ ਹੈ ਜੀ?
ਇਹ ਸਰ ਸਾਡੇ ਬਜ਼ੁਰਗਾਂ ਦੇ ਨਾਮ ਤੇ ਆ, ਜਿਨ੍ਹਾਂ ਵਿੱਚੋਂ ਮੇਰੇ ਦਾਦਾ ਚੰਨਣ ਸਿੰਘ ਆ ਤੇ ਜਗੀਰ ਸਿੰਘ ਆ, ਹੋਰ ਕਾਫੀ ਇਹ ਹਰਮੇਲ ਸਿੰਘ ਆ, ਗੁਰਮੇਲ ਸਿੰਘ, ਇਹਨਾਂ ਦਾ ਨਾਂ ਤੇ ਆ। ਇਹ ਸਾਡੇ ਨਾਲ ਆ, ਸਾਡੇ ਖਜ਼ਾਨਚੀ ਸਾਹਿਬ ਆ।
ਵਿਵਾਦ ਕਿਸ ਗੱਲ ਨੂੰ ਲੈ ਕੇ ਚੱਲਦਾ?
ਵਿਵਾਦ ਸਾਹਿਬ ਗੱਲੇ ਨੂੰ ਲੈ ਕੇ ਚੱਲਦਾ। ਉਹਨਾਂ ਨੂੰ ਗੱਲਾ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ। ਉਹ ਸਿਰਫ ਜਦੋਂ ਵੀ ਮੰਗਦੇ ਆ, ਗੱਲੇ ਦੀ ਚਾਬੀ ਮੰਗਦੇ ਆ। ਆ ਬੂਟਾ ਸਿੰਘ ਪੰਚਾਇਤ ਮੈਂਬਰ ਨਾਲ ਖੜੇ ਆ, ਉਹਨਾਂ ਨੇ ਇਹਨਾਂ ਨੂੰ ਕਿਹਾ ਫੈਸਲਾ ਕਰ ਲਓ ਤੇ ਸਿਰਫ ਜਿਹੜਾ ਅਕਾਊਂਟ ਹੋਊਗਾ ਤੇਰਾ ਤੇ ਮੇਰਾ ਹੋਊਗਾ।
ਕੋਈ ਸਾਂਝਾ ਅਕਾਊਂਟ ਨਹੀਂ ਹੈਗਾ ਗੁਰਦੁਆਰਾ ਸਾਹਿਬ ਦਾ?
ਜਦ ਕਿ ਗੁਰਦੁਆਰਾ ਸਾਹਿਬ ਦਾ ਸਾਂਝਾ ਅਕਾਊਂਟ ਹੈਗਾ, ਗੁਰਮੇਲ ਸਿੰਘ ਤੇ ਬਲਵੰਤ ਸਿੰਘ ਦੇ ਨਾਂ ਤੇ ਆ।
ਜਦੋਂ ਗੱਲਾ ਖੋਲ੍ਹਦੇ ਆ, ਇਹ ਮਹੀਨੇ ਦੇ ਮਹੀਨੇ ਖੋਲ੍ਹਦੇ, ਕਿੱਦਾਂ ਆਪਾਂ ਕਰਦੇ ਆ ਜੀ ਇਹਦਾ?
ਨਹੀਂ, ਅਸੀਂ ਮਹੀਨੇ ਦੇ ਮਹੀਨੇ ਖੋਲ੍ਹਦੇ ਹਾਂ ਸਰ, ਪਰ ਹੁਣ ਇਹਨਾਂ ਨੇ ਉੱਤੇ ਉੱਤੇ ਗੱਲਾ ਲਾਇਆ ਹੋਇਆ ਹੈ ਤੇ ਨਾਲੇ ਜਿਹੜੇ ਬਾਕੀ ਕਮਰੇ ਆ, ਸਾਰਿਆਂ ਤੇ ਇਹਨਾਂ ਨੇ ਆਪਣੇ ਜਿੰਦੇ ਲਾਏ ਹੋਏ ਆ। ਤੁਸੀਂ ਜਾ ਕੇ ਦੇਖ ਸਕਦੇ ਆ। ਤੇ ਜਦੋਂ ਇਹ ਜਿੰਦਾ ਖੋਲਣਗੇ ਵੀ ਥਰੜੇ ਪਾਸੇ ਲਾ ਦੇਣਗੇ ਕਿ ਤਾਂ ਜੋ ਹੋਰ ਕੋਈ ਉੱਪਰ ਜਿੰਦਾ ਨਾ ਲਾ ਸਕੇ। ਤੁਸੀਂ ਮੈਨੂੰ ਦੱਸੋ ਵੀ ਗੁਰਦੁਆਰੇ ਜਿੱਥੇ ਮਹਾਰਾਜ ਦਾ ਸਰੂਪ ਹੋ ਗਿਆ, ਉਹ ਕਿਸੇ ਦੀ ਨਿੱਜੀ ਪ੍ਰਾਪਰਟੀ ਹੋ ਸਕਦੀ ਹੈ? ਉਹ ਪਿੰਡ ਦੀ ਪ੍ਰਾਪਰਟੀ ਆ। ਜਦੋਂ ਚੜਾਵਾ ਪਿੰਡ ਦਾ ਆ, ਸਭ ਕੁਝ ਪਿੰਡ ਦਾ ਆ, ਫਿਰ ਤੁਹਾਡਾ ਪਰਸਨਲ ਕਿੱਦਾਂ ਹੋ ਗਿਆ ਕੁਝ?
ਇਹ ਕਿੰਨੇ ਟਾਈਮ ਤੋਂ ਪਰਿਵਾਰ ਰਹਿ ਰਿਹਾ ਜੀ ਉੱਥੇ?
ਇਹ ਪਰਿਵਾਰ ਕੋਈ
3 ਮਹੀਨੇ।
3 ਕੁ ਮਹੀਨੇ ਤੋਂ।
3 ਕੁ ਮਹੀਨੇ ਤੋਂ ਉੱਪਰ ਤੋਂ ਰਹਿ ਰਿਹਾ ਹੈ।
ਉਹ ਵੀ ਜਿੱਦਾਂ ਦਾਅਵਾ ਕਰਦੇ ਕਿ ਅਸੀਂ ਸਾਡੇ ਇਹ ਬਜ਼ੁਰਗਾਂ ਦੀ ਪ੍ਰਾਪਰਟੀ ਹੈ, ਅਸੀਂ ਇੱਥੇ ਸੇਵਾ
ਸਰ, ਉਹ ਸ਼ੋਅ ਕਰਨ ਜੇ ਸਾਡੇ ਕੋਲ, ਜੇ ਸਾਡੇ ਬਜ਼ੁਰਗਾਂ ਦੀ ਪ੍ਰਾਪਰਟੀ ਹੈਗੀ ਆ, ਪਰ ਅਸੀਂ ਨਹੀਂ ਕਹਿੰਦੇ ਇਹ ਪਿੰਡ ਵਾਲਿਆਂ ਦੀ ਪ੍ਰਾਪਰਟੀ ਆ। ਜਦ ਗੋਲਕ ਦੇ ਵਿੱਚ ਮਾਇਆ ਪਿੰਡ ਦੀ ਆ, ਸਭ ਕੁਝ ਪਿੰਡ ਦਾ ਆ, ਫਿਰ ਸਾਡਾ ਕਿੱਦਾਂ ਹੋ ਸਕਦਾ? ਠੀਕ ਆ, ਸਾਡੇ ਘਰ ਆ, ਅਸੀਂ ਆਪਣੇ ਘਰਾਂ 'ਚ ਰਹਿੰਦੇ ਹਾਂ।
ਇੱਥੇ ਪ੍ਰਧਾਨਗੀ ਜਿਹੜੀ ਚੋਣ ਹੋਈ ਹੈ ਤੁਹਾਡੀ, ਚੋਣ ਹੁੰਦੀ ਕਿੱਦਾਂ, ਇਲੈਕਟਡ ਹੁੰਦੇ ਆ?
7 ਸਾਲ, 7 ਸਾਲ।
ਤੁਸੀਂ 7 ਸਾਲ ਤੋਂ ਪ੍ਰਧਾਨ ਇੱਥੇ?
ਹਾਂਜੀ।
ਤੇ ਹੁਣ ਜਿਹੜਾ ਨਵਾਂ ਅੱਜ ਜਿਵੇਂ ਦੱਸਦੇ ਪਏ ਆ ਕਿ ਇੱਥੇ ਕਨਵੀਨਰ ਵਗੈਰਾ ਕੋਈ ਲੱਗ ਹੈਗਾ ਤੁਹਾਡੇ ਨੋਟਿਸ ਦੇ ਵਿੱਚ ਐਸਡੀਐਮ ਸਾਹਿਬ ਦੇ, ਜਿਹੜਾ 145 ਤੋਂ ਬਾਅਦ, ਜਿਵੇਂ ਕੱਲ ਪੁਲਿਸ ਵਾਲੇ ਵੀ ਕਹਿੰਦੇ ਸੀ 145 ਦੇ ਆਰਡਰ ਲਿਆ ਕੇ ਹੁਣ ਇੱਥੇ ਕਨਵੀਨਰ ਗੁਰਦੁਆਰਾ ਸਾਹਿਬ ਤੇ ਲੱਗ ਗਿਆ, ਕੋਈ ਹੈਗਾ ਤੁਹਾਡੇ ਨੋਟਿਸ ਦੇ ਵਿੱਚ?
ਹਾਂਜੀ ਸਰ।
ਤੇ ਹੁਣ ਮਤਲਬ ਉੱਥੇ ਕੋਈ ਵੀ ਦਰਕਾਵਜ ਨਹੀਂ ਰਹੂਗੀ ਤੁਹਾਡੀ?
ਨਹੀਂ ਜੀ, ਕਿਸੇ ਨੂੰ ਨਹੀਂ।
ਹੁਣ ਕੋਈ ਕਾਗਜ਼ ਨਹੀਂ ਰੋਕੀ ਬੋਲ।
ਇਹ ਬਾਜ ਇਹ ਹੈਗੇ ਆ ਨਾ।
ਅਸੀਂ ਸਰ, ਸਾਨੂੰ ਇਦਾਂ ਦਾ ਕੁਝ ਨਹੀਂ ਹੈਗਾ। ਅਸੀਂ ਤਾਂ ਪਹਿਲਾਂ ਹੀ ਚਾਹੁੰਦੇ ਹਾਂ ਕਿ ਇਹ ਪਿੰਡ ਦੇ ਕੋਲ ਜਾਵੇ ਜਾਂ ਸਾਂਝੇ ਥਾਂ ਤੇ ਜਾਵੇ ਕਿਤੇ, ਜਾਂ ਇਹਦਾ ਜਿਹੜੀ ਕੋਈ ਵੀ ਪੈਸਾ ਇਹਦਾ ਸਾਂਝੇ ਥਾਂ ਤੇ ਲੱਗੇ।
ਹੁਣ ਸਾਰਾ ਪਿੰਡ, ਮਤਲਬ ਤੁਹਾਡਾ ਪੰਚਾਇਤ ਹੈ ਜਿਹੜੀ, ਉਹ ਇੱਕ ਪਾਸੇ ਹੈ?
ਇਹ ਪੰਚਾਇਤ ਸਾਰੀ ਸਾਡੇ ਨਾਲ ਆ ਜੀ, ਸਰਪੰਚ ਸਾਹਿਬ ਨਾਲ ਆ, ਪਿੰਡ ਆ ਸਾਡਾ, ਸਾਰੇ ਨਾਲ ਆ।
ਕੀ ਮੰਗ ਕੀ ਕਰਦੇ ਆ?
ਮੰਗ ਸਰ ਇਹੀ ਆ ਵੀ ਸਾਨੂੰ ਉਹਨਾਂ ਨੂੰ ਉੱਥੋਂ ਉਠਾਲਿਆ ਜਾਵੇ ਤਾਂ ਜੋ ਪਿੰਡ ਵਾਲਿਆਂ ਨੂੰ ਮੱਥਾ ਟੇਕਣ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਜਦੋਂ ਵੀ ਕੋਈ ਮੱਥਾ ਟੇਕਣ ਜਾਂਦਾ, ਉਹਦੀ ਵੀਡੀਓ ਬਣਾਉਂਦੇ ਆ ਤੇ ਕਹਿੰਦੇ ਆ ਕਿ ਤੁਸੀਂ ਇੱਥੇ ਕੀ ਲੈਣ ਆਏ ਆ। ਜਸਵੀਰ ਸਿੰਘ ਕੱਲ੍ਹ ਪ੍ਰੋਗਰਾਮ ਵਿਸਾਖੀ ਦਾ ਬਣਾਇਆ ਤੇ ਇਹਨੂੰ ਪੁੱਛਦੇ, ਕਹਿੰਦੇ ਤੁਸੀਂ ਇੱਥੇ ਕੀ ਲੈਣ ਆਏ ਆ, ਗੁਰਦੁਆਰਾ ਤਾਂ ਸਾਡਾ।
ਸੰਗਤ ਨੂੰ ਪਰੇਸ਼ਾਨ
ਸੰਗਤ ਨੂੰ ਪਰੇਸ਼ਾਨ ਕਰਦਾ। ਜਦੋਂ ਕੋਈ ਅਖੰਡ ਪਾਠ ਕਰਾਉਂਦਾ ਉੱਥੇ ਤੇ ਉਹ ਵਿਚਾਰੇ ਬਾਹਰ ਬੈਠੇ ਹੁੰਦੇ ਆ ਤੇ ਇਹ ਆਪ ਅੰਦਰ ਬਹਿ ਜਾਂਦੇ ਆ।
ਤੇ ਕੋਈ ਸ਼ਿਕਾਇਤ ਪਹਿਲਾਂ ਵੀ ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ ਹੈ ਇਸ?
ਇਹ ਤਾਂ ਜੀ ਬਹੁਤ ਸ਼ਿਕਾਇਤਾਂ ਚੱਲ ਗਈਆਂ, ਸਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ। ਜੇ ਸੁਣਵਾਈ ਹੋ ਜਾਂਦੀ ਹੁੰਦੀ ਤਾਂ ਕੱਲ੍ਹ ਲੜਾਈ ਨਾ ਹੁੰਦੀ। ਹਾਂਜੀ ਭਾਜੀ, ਕੇਸ ਉਹਨਾਂ ਨੇ ਇਦਾਂ ਕੀਤਾ ਹੋਇਆ ਆ, ਦੇਵੀ ਦਿਆਲ, ਜਸਵੰਤ ਸਿੰਘ ਤੇ ਡਾਕਟਰ ਭਾਟੀਆ, ਇਹਨਾਂ ਤੇ ਕੇਸ ਕੀਤਾ ਹੋਇਆ ਆ ਕਿਉਂਕਿ ਇਹ ਕਮੇਟੀ ਦੇ ਮੈਂਬਰ ਆ। ਇਹ ਚਾਹੁੰਦੇ ਆ ਵੀ ਇਹਨਾਂ ਨੂੰ ਇੱਥੇ ਪਰੇ ਕਰ ਦਿੱਤਾ ਜਾਵੇ ਵੀ ਇਹ ਵਿੱਚ ਇੰਟਰਫੇਅਰ ਨਾ ਕਰਨ ਤੇ ਜਿਹੜੇ ਬਾਕੀ ਬੰਦੇ ਆ, ਜਿੱਦਾਂ ਉਹ ਵੀ ਕੰਮਾਂ ਵਾਲੇ ਆ, ਜਿੱਦਾਂ ਹੁਣ ਮੈਂ ਆ, ਮੇਰੇ ਕੋਲ ਟਾਈਮ ਘੱਟ ਹੁੰਦਾ ਆ, ਵੀ ਇਹਨੇ ਤਾਂ ਵਿੱਚ ਆਉਣਾ ਨਹੀਂ ਹੈਗਾ ਤੇ ਉਹ ਜਿਹੜੇ ਬੰਦੇ ਆ ਦੂਸਰੇ ਉਹ ਵੀ ਨਾ ਵਿੱਚ ਆਉਣ ਤੇ ਇੱਥੇ ਕੋਈ ਕੰਮ ਨਾ ਕਰ ਸਕੇ ਆ ਕੇ, ਤੇ ਅਸੀਂ ਜਿੱਥੇ ਇੱਥੇ ਕਮਰੇ 'ਚ ਬੈਠੇ ਰਹੀਏ, ਬਸ ਸਾਨੂੰ ਕੋਈ ਉਠਾਲੇ ਨਾ, ਬਸ ਇਹ ਕਰਕੇ।
ਇਹਨਾਂ ਨੇ ਇੱਥੇ?
ਹਾਂਜੀ।
ਇੱਥੇ ਬੈਠੇ ਕਿੱਦਾਂ ਇਹ?
ਬੈਠੇ ਜੀ ਉਹਨਾਂ ਉਹ ਆਪਣੀ ਮਰਜ਼ੀ ਨਾਲ ਬੈਠੇ ਆ, ਧੱਕੇ ਨਾਲ ਬੈਠੇ ਆ। ਉਹਨਾਂ ਦੀ ਕੋਈ ਸ਼ਹਿ ਕਰਦਾ ਹੋਊਗਾ, ਉਹ ਉਹਨਾਂ ਨੂੰ ਪਤਾ ਹੋਊਗਾ, ਪਰ ਉਹ ਧੱਕੇ ਨਾਲ ਬੈਠੇ ਹੋਏ ਆ।
ਨਹੀਂ, ਕਿਸੇ ਨੇ ਚਾਬੀਆਂ ਦਿੱਤੀਆਂ ਹੋਊਗੀਆਂ ਉਹਨਾਂ ਨੂੰ ਬੈਠਣ ਨੂੰ ਕਿ ਜਿੰਦੇ ਭੰਨ ਕੇ ਬਹਿ ਗਏ ਅੰਦਰ?
ਉਹ ਜਿੰਦੇ ਉਹਦਾ ਨਿਤਨੇਮ ਕਰਦੇ ਸੀ ਸ਼ਾਮ ਦਾ ਉਹ, ਪਰ ਉਹਨਾਂ ਨੇ ਉਹ ਜਿੰਦੇ ਜਿਹੜੇ ਉਹ ਚੇਂਜ ਕਰਕੇ ਉਹ ਆਪ ਹੀ ਲਾ ਲਏ ਉਹਨਾਂ ਨੇ ਚੇਂਜ ਕਰਕੇ।
ਸੇਵਾ ਕਰਦੇ ਸੀ?
ਹਾਂ, ਸ਼ਾਮ ਦੀ ਸੇਵਾ ਉਹ ਕਰਦੇ ਆ। ਸਵੇਰ ਦੀ ਸੇਵਾ ਕਿਰਪਾਲ ਸਿੰਘ ਕਰਦਾ, ਸ਼ਾਮ ਦੀ ਸੇਵਾ ਉਹ ਕਰਦੇ ਸੀ। ਪਰ ਉਹਨਾਂ ਨੇ ਕੀ ਕੀਤਾ, ਜਿੰਦੇ ਆਪ ਹੀ ਚੇਂਜ ਕਰਕੇ ਸਾਰੇ ਹੀ ਜਿੰਦੇ ਉਹਨਾਂ ਨੇ ਨਵੇਂ ਲਾ ਲਏ। ਸੱਚਖੰਡ ਦਾ ਤੱਕ ਦਾ ਜਿੰਦਾ ਵੀ ਉਹਨਾਂ ਨੇ ਆਪ ਲਾ ਲਿਆ।
ਨਹੀਂ, ਫਿਰ ਤੁਸੀਂ ਪ੍ਰਧਾਨ ਹੈ ਕਹਿੰਦੇ ਪਏ ਆ, ਵੀ ਉਹਨਾਂ ਨੂੰ ਰੱਖਿਆ ਕਿਹਨੇ ਉਹਨਾਂ ਨੇ ਜੇ ਉਹ ਆਪ ਆ ਕੇ ਬਹਿ ਗਏ ਇੱਥੇ?
ਉਹ ਸਰ ਸੇਵਾ ਕਰਦਾ ਸੀ, ਉਹਨਾਂ ਨੇ ਸ਼ਾਮ ਨੂੰ ਜਿੰਦੇ ਆ ਕੇ ਸਾਰੇ ਲਾ ਲਏ।
ਨਹੀਂ, ਤੁਸੀਂ ਰੱਖੇ, ਉਹਨਾਂ ਨੂੰ ਤਨਖਾਹ ਦਿੰਦੇ ਹੋ?
ਨਹੀਂ, ਅਸੀਂ ਨਹੀਂ ਤਨਖਾਹ ਦਿੰਦੇ, ਅਸੀਂ ਸਰ ਕਿਰਪਾਲ ਸਿੰਘ ਨੂੰ ਸਲਾਹ ਦਿੰਦੇ ਆ। ਨਹੀਂ, ਉਹ ਸਰ ਜਿਹੜੇ ਉੱਥੇ ਪੈਸੇ ਆ ਉੱਪਰ ਗੱਲੇ ਦੇ, ਉਹ ਉਦਾਂ ਹੀ ਚੱਕੀ ਜਾਂਦੇ ਆ।
ਤੇ ਫਿਰ ਚੋਰੀ ਦੀ ਕੰਪਲੇਂਟ ਨਹੀਂ ਕੀਤੀ ਤੁਸੀਂ ਕਿ ਚੋਰੀ?
ਅਸੀਂ ਤਾਂ ਸਰ ਬਹੁਤ ਵਾਰੀ ਕੀਤੀ ਆ। ਜਿੱਦਾਂ ਸਾਡੇ ਸਾਬਕਾ ਸਰਪੰਚ ਜਸਵਿੰਦਰ ਕੌਰ ਆ, ਪਿਛਲੇ ਸਾਲ ਉਹਨਾਂ ਨੇ ਥਾਣੇ ਦੇ ਵਿੱਚ ਕਿਹਾ ਆ ਕਿ ਅਸੀਂ ਇਹ ਚੋਰ ਆ, ਇਹਨਾਂ ਨੇ ਸ਼ਰੇਆਮ ਗੱਲੇ ਤੋਂ ਪੈਸੇ ਚੱਕੇ ਆ। ਉਹਨਾਂ ਨੇ ਖੁਦ ਕਿਹਾ ਆਪਣੇ।
ਕੰਪਲੇਂਟ ਕੀਤੀ ਉਹਨਾਂ ਨੇ?
ਅੱਜ ਦਵਿੰਦਰ ਸਿੰਘ ਨੂੰ ਉਹਨਾਂ ਨੇ ਸਾਹਮਣੇ ਥਾਣੇ ਦੇ ਵਿੱਚ ਕਿਹਾ, ਐਸਐਚਓ ਸਾਹਮਣੇ, ਏਐਸਆਈ ਦੇ ਸਾਹਮਣੇ ਉਹਨਾਂ ਨੇ ਸਾਹਮਣੇ ਕਿਹਾ ਕਿ ਇਹਨਾਂ ਨੇ ਮੇਰੇ ਗੱਲੇ ਤੋਂ ਪੈਸੇ ਚੱਕੇ ਆ।
ਸੀਸੀਟੀਵੀ ਉੱਥੇ ਲੱਗੇ ਕੈਮਰੇ, ਉਹਦੇ ਫੁਟੇਜ ਵੀ ਹੈਗੀ ਕੋਈ?
ਹਾਂਜੀ, ਫੁਟੇਜ ਭਾਜੀ ਸੀ, ਹੁਣ ਨਹੀਂ ਹੈਗੀ ਕਿਉਂਕਿ ਉਹ ਟਾਈਮ ਬਹੁਤ ਹੋ ਗਿਆ। ਇਹ ਤੇ ਵਿਵਾਦ ਚੱਲਦੇ ਨੂੰ ਕਾਫੀ ਟਾਈਮ ਹੋ ਗਿਆ, 2018 ਤੋਂ ਵਿਵਾਦ ਚੱਲ ਰਿਹਾ ਇੱਥੇ।
ਉਹ ਸੇਵ ਨਹੀਂ ਕੀਤੀ ਕੋਈ ਫੁਟੇਜ ਵਗੈਰਾ, ਕੋਈ ਪੁਲਿਸ ਨੂੰ ਦਿੱਤੀ ਹੋਵੇ ਕਿ ਗੱਲੇ 'ਚੋਂ ਪੈਸੇ ਕੱਢਦੇ ਆ ਤੇ ਕੁਛ ਇੱਦਾਂ ਦੇ?
ਨਹੀਂ ਸਰ, ਪੁਲਿਸ ਨੂੰ ਅਸੀਂ ਬਹੁਤ ਪ੍ਰੂਫ ਦਿੱਤੇ। ਇੱਕ ਰਾਮੇਵਾਲ ਤੋਂ ਬੰਦਾ 5000 ਰੁਪਈਆ ਲੈ ਕੇ ਗਿਆ ਸੀ, ਉਹ ਵੀ ਇਹਨਾਂ ਨੂੰ ਪਰਚੀ ਦਿੱਤੀ, ਉਹ ਵੀ ਇਹਨਾਂ ਨੇ ਕਿਹਾ ਅਸੀਂ ਦਰੀਆਂ ਲਿਆਉਣੀਆਂ, ਜਦੋਂ ਦਰੀਆਂ ਮੰਗੀਆਂ, ਦਰੀਆਂ ਵੀ ਨਹੀਂ ਦਿੱਤੀਆਂ ਇਹਨਾਂ ਨੇ। ਬਾਅਦ ਵਿੱਚ ਬਹੁਤ ਸਾਰੇ ਪੈਸੇ ਆ ਭਾਜੀ, ਕਿੰਨੇ ਕੁ ਗਿਣਾਈਏ ਹੁਣ ਤੁਹਾਨੂੰ, ਇੰਨਾ ਵੀਡੀਓ ਬਣ ਲਈ ਜਿੱਦਾਂ ਕਹਿੰਦੇ ਹੁੰਦੇ ਆ।
ਵੀ ਟਾਈਮ ਨਹੀਂ ਹੈਗਾ। ਸ਼ਰੇਆਮ ਚੋਰੀ ਕਰਦੇ ਬੰਦੇ ਉਹ, ਹਨਾ।
ਮੇਰਾ ਖਿਆਲ 48 ਪਰਚੀਆਂ ਆ।
ਜੀ ਤੁਹਾਡਾ?
ਹਰਮੇਲ ਸਿੰਘ।
ਅੱਛਾ, ਪਿੰਡ ਦੇ ਵਿੱਚ ਕੱਲ ਲੜਾਈ ਝਗੜਾ ਹੋਇਆ ਇੱਕ ਗੁਰਦੁਆਰਾ ਸਾਹਿਬ ਨੂੰ ਲੈ ਕੇ ਜਿਹੜਾ ਚੱਲਦਾ ਪਿਆ ਰੌਲਾ ਰੱਪਾ, ਉਹ ਦੱਸਿਓ ਜਗ੍ਹਾ ਕਿਹਦੇ ਨਾਂ ਤੇ ਬੋਲਦੀ ਹੈ ਜੀ?
ਉਹ ਜਗ੍ਹਾ ਜਿਹੜੀ ਹੈਗੀ ਆ, ਸਾਡਾ ਜਿਹੜਾ ਬਾਬਾ ਸੀਗਾ, ਛੜਾ ਸੀਗਾ ਉਹ, ਉਹਦੀ ਔਲਾਦ ਹੈ ਨਹੀਂ ਸੀਗੀ। ਇਹ ਉਹਨਾਂ ਦੇ ਜਿਹੜੇ ਪਰਦਾਦੇ ਦੇ ਬਾਬੇ ਦੇ ਬਾਬੇ ਦੇ ਪਿੱਛੇ ਉਹ ਜਗ੍ਹਾ ਚੱਲਦੀ ਆ ਇਹ, ਠੀਕ ਆ। ਉਹ ਜਿਸ ਵੇਲੇ ਉਹ ਗਿਆ, ਮੇਰਾ ਉਹਦੇ ਔਲਾਦ ਨਹੀਂ ਸੀਗੀ, ਉਹਨਾਂ ਸੰਤਾ ਸਿੰਘ ਸੀ, ਉਹਦੀ ਮੇਰੇ ਕੋਲ ਡੈਥ ਸਰਟੀਫਿਕੇਟ ਵੀ ਪਿਆ, ਸਭ ਕੁਝ ਹੀ ਮੇਰੇ ਮੈਂ ਕਢਵਾਇਆ, ਸਭ ਕੁਝ ਮੇਰਾ ਪਿਆ, ਠੀਕ ਆ। ਉਹ ਮੇਰੇ ਨਾਂ ਤੇ ਜਿਹੜਾ ਸੀਗਾ, ਮੇਰੀ ਮਾਂ ਨੇ ਮੇਰੀ ਉਹਦੀ ਮਦਦ ਕੀਤੀ, ਉਹਦੀ ਸੇਵਾ ਕੀਤੀ ਆ। ਉਹ ਕਹਿੰਦਾ ਵੀ ਜਿਸ ਵੇਲੇ ਮੈਂ ਮਰੂੰਗਾ, ਜਿਹੜੀ ਮੇਰੀ ਪ੍ਰਾਪਰਟੀ ਆ ਮੇਰੇ ਪੋਤੇ ਦੇ ਨਾਂ ਤੇ, ਮੇਰੇ ਨੂੰਹ ਦੇ ਨਾਂ ਤੇ ਹੋਣੀ ਚਾਹੀਦੀ ਆ। ਉਹ ਮੇਰੇ ਨਾਂ ਤੇ ਕਰਵਾ ਕੇ ਗਿਆ ਆ, ਠੀਕ ਆ। ਪ੍ਰਾਪਰਟੀ ਜਿਹੜੀ ਆ, ਇੰਤਕਾਲ ਮੇਰੇ ਨਾਂ ਤੇ ਹੋ ਆਇਆ।
ਕਿੰਨੀ ਜਗ੍ਹਾ ਹੈ ਜੀ?
ਹਾਂ।
ਕਿੰਨੀ ਥਾਂ?
ਜਗ੍ਹਾ ਉੱਧਰ ਤਾਂ ਹੈਗੀ ਆ 3 ਵਿੱਘੇ ਦੇ ਤਕਰੀਬਨ ਹੈਗੀ ਆ ਉਹ ਸਾਰੀ ਜਾਣੀ ਸਾਰੀ ਜਾਣੀ ਮੇਰੇ ਜਾਣੀ ਥੋੜੀ ਆ, 40 40 48 ਕੁ ਮਰਲੇ ਆ।
ਅੱਛਾ ਜੀ, ਬਾਕੀ ਕਿਹਦੇ ਨਾਂ ਤੇ ਬੋਲਦੀ ਜੀ?
ਬਾਕੀ ਇਹ ਇਹਨਾਂ ਦੇ ਨਾਂ ਤੇ ਬੋਲਦੀ ਆ, ਮੇਰੇ ਬਾਪੂ ਹੁਣਾਂ ਦੇ ਨਾਂ ਤੇ ਕਿਸੇ ਤੇ ਨਹੀਂ ਹੈ, ਮੇਰੇ ਬਾਬੇ ਦੇ ਨਾਂ ਤੇ ਹੈਗੀ ਆ।
ਤੇ ਜਿਹੜੀ ਧਿਰ ਉੱਥੇ ਕਾਬਜ ਆ, ਜਿਹੜੇ ਉਹ ਕਹਿੰਦੇ ਆ ਅਸੀਂ ਇੱਥੇ ਬੈਠੇ ਆ, ਉਹਨਾਂ ਦੇ ਨਾਂ ਤੇ ਵੀ ਕੋਈ?
ਉਹਨਾਂ ਦੇ ਨਾਂ ਤੇ ਕੋਈ ਨਹੀਂ ਹੈ।
ਹਾਂ, ਤੇ ਉਹ ਕਬਜ਼ਾ ਕਰਕੇ ਬੈਠੇ ਫਿਰ?
ਹਾਂ, ਕਬਜ਼ਾ ਕਰਕੇ ਉਹਨਾਂ ਨਾਂ ਤੇ ਕੋਈ ਨਹੀਂ। ਮੈਨੂੰ ਪੇਪਰ ਦਿਖਾ ਦੇਣ, ਮੈਂ ਪੇਪਰ ਦਿਖਾ ਦੂੰ, ਉਹ ਵੀ ਦਿਖਾ ਦੇਣ ਪੇਪਰ ਮੈਨੂੰ। ਗੱਲ ਖਤਮ।
ਹਾਂਜੀ।
ਜਿਹੜੇ ਮੇਰੇ ਕੋਲ ਪੇਪਰ ਆ ਉਹ ਦਿਖਾ ਦੇਣ, ਜਿਹੜੇ ਉਹਨਾਂ ਕੋਲ ਪੇਪਰ ਉਹ ਵੀ ਦਿਖਾ ਦੇਣ। ਗੱਲ ਖਤਮ।
ਤੇ ਫਿਰ ਪੁਲਿਸ ਕੋਈ ਕਾਰਵਾਈ ਕਿਉਂ ਨਹੀਂ ਕਰਦੇ ਹੈਗੇ ਜੇ ਪੇਪਰ ਤੁਹਾਡੇ ਕੋਲ ਹੈਗੇ ਤਾਂ?
ਇਹ ਤਾਂ ਹੁਣ ਉਹਨਾਂ ਨੂੰ ਚਾਹੀਦਾ, ਇਹ ਤਾਂ ਹੁਣ ਪੁਲਿਸ ਵਾਲਿਆਂ ਨੂੰ ਚਾਹੀਦਾ ਕਾਰਵਾਈ ਕਰਨ ਲਈ, ਠੀਕ ਆ ਨਾ? ਕੇਸ ਵੀ ਚੱਲਦਾ ਸੀ। ਹੈਂ?
ਕਿਹਨੇ ਕੇਸ ਕਿਹਨੇ ਕੀਤਾ ਹੋਇਆ?
ਕੇਸ ਤਾਂ ਪਹਿਲਾਂ ਉਹਨਾਂ ਨੇ ਵੀ ਕੀਤਾ ਸੀਗਾ।
ਅੱਛਾ ਜੀ।
ਫਿਰ ਅਸੀਂ ਵੀ ਕੀਤਾ ਸੀਗਾ, ਚੰਡੀਗੜ੍ਹ ਵੀ ਕੀਤਾ, ਇੱਥੇ ਫਲੋਰ ਵੀ ਹੋ ਆਇਆ।
ਤੋ ਕੇਸ ਕੀ ਕੀਤਾ ਹੋਇਆ ਉਹਨਾਂ ਨੇ? ਕਾਹਦਾ ਕੇਸ ਕੀਤਾ ਜੇ ਉਹਨਾਂ ਕੋਲ ਪੇਪਰ ਹੈ ਨਹੀਂ?
ਕੀ ਪਤਾ ਹੁਣ ਇਹ ਕਾਹਦਾ ਕਿ ਇਹ ਤਾਂ ਹੁਣ ਉਹਨਾਂ ਨੇ ਵਕੀਲ ਕੀਤਾ, ਉਹ ਤੋਂ ਪਤਾ ਲੱਗੂ ਵੀ ਕਾਹਦੇ ਕੇਸ ਕੀਤਾ ਉਹਨਾਂ ਨੇ। ਕੁਝ ਵੀ ਨਹੀਂ ਕੀਤਾ। ਕੇਸ ਪੇਪਰ ਉਹਨਾਂ ਕੋਲ ਹੋਣ ਤਾਂ ਹੀ ਆ, ਪੇਪਰ ਉਹਨਾਂ ਕੋਲ ਹੈ ਨਹੀਂ।
ਮੇਰਾ ਨਾਂ ਜਸਪਾਲ ਕੌਰ ਹੈ, ਮੈਂ ਪਿੰਡ ਫਲਪੋਤੇ ਤੋਂ ਆ। ਅਸੀਂ ਮੱਥਾ ਟੇਕਣ ਗਏ ਸੀਗੇ ਹਨਾ, ਇਹ ਸੇਵਾ ਕਰਦੇ ਸੀ ਆਂਟੀ ਹੁਣੀ ਸਾਰੇ ਜਾਣੇ ਹਨਾ। ਭਾਂਡੇ ਰੱਖਣ, ਇਹ ਕਹਿੰਦੇ ਸੀ ਭਾਂਡੇ ਰੱਖ ਦਿਓ, ਅਸੀਂ ਭਾਂਡੇ ਰੱਖਣ ਗਏ ਤੇ ਇਹਨਾਂ ਨੇ ਮੈਨੂੰ ਸਾਰਿਆਂ ਨੇ ਫੜ ਲਿਆ। ਮੈਨੂੰ ਪਹਿਲਾਂ ਫੜ ਕੇ ਇੱਧਰ ਲੈ ਕੇ ਆਂਦਾ, ਫਿਰ ਹਨਾ ਪਹਿਲਾਂ ਮੈਨੂੰ ਕਾਲੇ ਦਵਿੰਦਰ ਸਿੰਘ ਨੇ ਹੱਥ ਪਾਇਆ, ਫਿਰ ਮੈਨੂੰ ਉਹਦੇ ਮੁੰਡੇ ਨੇ ਪਾਇਆ, ਲੱਕੀ ਲਖਵਿੰਦਰ ਸਿੰਘ ਨੇ, ਫਿਰ ਮੈਨੂੰ ਕੁੜੀ ਨੇ ਬਾਲਾਂ ਤੋਂ ਫੜਿਆ। ਇਹਨਾਂ ਦਾ ਕੋਈ ਹੱਕ ਨਹੀਂ ਸੀਗਾ ਮੈਨੂੰ ਫੜਨ ਦਾ। ਮੈਨੂੰ ਫੜ ਕੇ ਫਿਰ ਅੰਦਰ ਘੜੀਸ ਕੇ ਲੈ ਕੇ ਗਏ ਬਾਲਾਂ ਤੋਂ।
ਇਹਦੀ ਕੋਈ ਵੀਡੀਓ ਵਗੈਰਾ ਵੀ ਹੈਗੀ ਹੈ?
ਹਾਂਜੀ, ਹੈਗੀ ਆ, ਸਾਰੇ ਪ੍ਰੂਫ ਹੈਗੇ ਆ। ਹਾਂਜੀ।
ਤੁਹਾਡੇ ਨਾਲ ਕੁੱਟਮਾਰ ਕਿਉਂ ਕੀਤੀ ਇਹਨਾਂ ਨੇ?
ਕੋਈ ਅਸੀਂ ਹੈ ਨਾ ਮੱਥਾ ਟੇਕਣ ਆਏ ਸੀਗੇ। ਅਸੀਂ ਹੈ ਨਾ ਆਂਟੀ ਹੁਣੀ ਕਹਿੰਦੇ ਵੀ ਭਾਂਡੇ ਰੱਖ ਦਿਓ, ਅਸੀਂ ਭਾਂਡੇ ਰੱਖਣ ਲੱਗੇ, ਇਹ ਮੈਨੂੰ ਹੈ ਨਾ ਕੱਲੀ ਨੂੰ ਫੜ ਲਿਆ ਇਹਨਾਂ ਨੇ ਸਾਰਿਆਂ ਨੇ। ਫਿਰ ਹੈ ਨਾ ਮੈਨੂੰ ਅੰਦਰ ਲੈ ਕੇ ਘੜੀਸ ਕੇ, ਮੈਂ ਪਹਿਲਾਂ ਕਾਲੇ ਦਵਿੰਦਰ ਸਿੰਘ ਨੇ ਫੜਿਆ ਮੈਨੂੰ, ਮੇਰੀਆਂ ਬਾਹਾਂ ਖਿੱਚੀਆਂ। ਫਿਰ ਹੈ ਨਾ ਮੁੰਡੇ ਨੇ ਮੈਨੂੰ ਫੜਿਆ, ਫਿਰ ਮੁੰਡੇ ਨੇ ਫੜ ਕੇ ਫਿਰ ਮੈਨੂੰ ਕੁੜੀ ਨੇ ਫੜਿਆ ਬਾਲਾਂ ਤੋਂ, ਫੜ ਕੇ ਮੈਨੂੰ ਅੰਦਰ ਘੜੀਸ ਕੇ ਲੈ ਕੇ ਗਏ। ਮੇਰੇ ਲੱਤਾਂ ਲੁੱਤਾਂ ਮਾਰੀਆਂ, ਫਿਰ ਮੇਰੇ ਇੱਥੇ ਸਿਰ 'ਤੇ ਮਾਰਿਆ। ਫਿਰ ਮੈਨੂੰ ਪਤਾ ਵੀ ਨਹੀਂ ਲੱਗਾ ਮੇਰੇ ਕੀ ਹੋ ਗਿਆ। ਮੈਂ ਇੱਕਦਮ ਡਿੱਗ ਪਈ ਬੇਹੋਸ਼ ਹੋ ਕੇ।
ਪੁਲਿਸ ਨੇ ਬਿਆਨ ਲੈ ਲਿਆ?
ਹਾਂਜੀ।
ਕੀ ਮੰਗ ਕੀ ਕਰਦੇ?
ਇਹੀ ਕਹਿੰਦੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਸਜ਼ਾ ਦਿੱਤੀ ਜਾਵੇ, ਹੋਰ ਬਸ ਇਹੀ ਹੈ।
ਸਖਤ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਬਚਾਉਣਗੇ ਮੈਨੂੰ ਵੀ ਧੱਕੇ ਮਾਰੀ ਜਾ ਰਹੇ ਨੇ, ਮੈਂ ਕੁੜੀ ਛੁਡਾਉਣ ਗਈ ਹਾਂ।
ਇਹਨਾਂ ਨੂੰ ਬਸ ਬਾਹਰ ਕੱਢਿਆ ਜਾਵੇ ਗੁਰਦੁਆਰੇ ਦੇ ਵਿੱਚੋਂ।
ਬਦਮਾਸ਼ੀ ਕਰਦੇ?
ਹਾਂਜੀ, ਬਹੁਤ ਕਰਦੇ ਆ, ਬਹੁਤ ਹੈ ਇਹਨਾਂ ਦੇ ਵਿੱਚ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਮੈਂ ਮੀਤ ਪ੍ਰਧਾਨ ਹਾਂ ਜੀ ਗੁਰਦੁਆਰੇ ਦਾ। ਜਦੋਂ ਆਪਣੇ ਵਿਸਾਖੀ ਦਾ ਆਪਣੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਜਦ ਲੰਗਰ ਚੱਲਿਆ, ਸਾਰਾ ਕੁਝ ਖਤਮ ਹੋ ਗਿਆ। ਜਦੋਂ ਆਪਣੇ ਸਾਰੇ ਆਪਣੇ ਆਪਣੇ ਘਰਾਂ ਨੂੰ ਸਾਰੇ ਸੰਗਤ ਚਲ ਗਈ ਆ, ਤੇ ਜਦੋਂ ਥੋੜ੍ਹੀਆਂ ਬੀਬੀਆਂ ਰਹਿ ਗਈਆਂ ਉੱਥੇ, ਇਹਨਾਂ ਨੇ ਮੌਕਾ ਦੇਖਿਆ ਵੀ ਸਾਰੇ ਬੰਦੇ ਚਲ ਗਏ ਆ, ਵੀ ਇਹਨਾਂ ਨੇ ਆਪਣੇ ਬੀਬੀਆਂ 'ਤੇ ਹਮਲਾ ਕਰ ਦਿੱਤਾ, ਗੜਾਸੀਆਂ ਕਿਰਪਾਨਾਂ ਨਾਲ ਹਮਲਾ ਕਰ ਦਿੱਤਾ। ਇਹਨਾਂ ਵਿੱਚ ਜਸਵੰਤ ਸਿੰਘ ਦੀ ਲੜਕੀ ਦੇ ਵੀ ਕਾਫੀ ਸੱਟਾਂ ਲੱਗੀਆਂ, ਬਹੁਤ ਜ਼ਿਆਦਾ ਹਮਲਾ ਕੀਤਾ। ਆਪਣੇ ਪੰਚਾਇਤ ਮੈਂਬਰ ਆ, ਇਹਨਾਂ 'ਤੇ ਵੀ ਗੜਾਸੀ ਦਾ ਹਮਲਾ ਕੀਤਾ ਤੇ ਦੇਵੀ ਦਿਆਲ ਦਾ ਉਹ 'ਤੇ ਡਾਂਗ ਮਾਰੀ ਉਹਦੇ ਹੱਥ 'ਤੇ, ਉਹਦਾ ਵੀ ਹੱਥ ਫ੍ਰੈਕਚਰ ਹੋਇਆ ਆ। ਤੇ ਇਦੋਂ ਪਹਿਲਾਂ 2 ਮਹੀਨੇ ਤੋਂ ਪਹਿਲਾਂ ਇੱਥੇ ਸਾਡੇ ਉੱਥੇ ਫੈਸਲਾ ਹੁੰਦਾ ਸੀਗਾ, ਉੱਥੇ SHO ਸਾਹਿਬ ਵੀ ਆਏ ਸੀ, ASI, ਸਾਰੇ ਵੱਡੇ ਵੱਡੇ ਅਫਸਰ ਸਾਰੇ ਆਏ ਹੋਏ ਸਨ। ਸਾਰੇ ਪਿੰਡ ਨੂੰ, ਸਾਰੀ ਪੰਚਾਇਤ ਨੂੰ, ਸਾਰਿਆਂ ਨੂੰ ਫੈਸਲਾ ਮਨਜ਼ੂਰ ਸੀਗਾ। ਸਾਡੀ ਸਾਬਕਾ ਸਰਪੰਚ ਤੇ ਜਸਵਿੰਦਰ ਕੌਰ ਨੂੰ ਫੈਸਲਾ ਮਨਜ਼ੂਰ ਨਾ ਸੀ। ਉਹਨੇ ਆਣ ਕੇ ਸਾਰੇ ਕੰਮ ਦਾ ਸੱਤਿਆਨਾਸ਼ ਕਰ ਦਿੱਤਾ। ਉਹ ਕਹਿੰਦੀ, ਤੁਹਾਡੇ ਨਾਲ ਤੇ ਸਾਡੇ ਨਾਲ ਸਾਰੀ ਪ੍ਰਾਪਰਟੀ ਆ, ਤੁਸੀਂ ਕਿਉਂ ਫੈਸਲਾ ਕਰਦੇ ਆ? ਫੈਸਲਾ ਹੁੰਦੇ ਦੇ ਬਾਵਜੂਦ ਉਹ ਸਾਰੀ ਲੜਾਈ ਉਹਦੀ ਹੋਰ ਤੇਜ਼ ਲੜਾਈ ਹੋ ਗਈ ਆ। ਜੇ ਸਾਡੀ ਲੜਾਈ ਮਿਟਣ ਦਾ ਨਾਮ ਨਹੀਂ ਲੈ ਰਹੀ। ਮਾੜੀ ਜਿਹੀ ਗੱਲ ਹੁੰਦੀ ਆ ਤਾਂ ਉਹਨੂੰ ਕੰਮ ਨੂੰ ਤੇਜ਼ ਕਰ ਦਿੰਦੀ ਆਣ ਕੇ, ਉਹ ਮਸਲੇ ਨੂੰ ਹੱਲ ਨਹੀਂ ਹੋਣ ਦਿੰਦੀ। ਤੇ ਸਾਡੇ ਸਾਬਕਾ ਆਪਣੇ ਮੌਜੂਦਾ ਸਰਪੰਚ ਆ ਸਾਡਾ, ਤਾਂ ਉਹ ਜਨਾਨੀ ਨੇ ਸਾਬਕਾ ਸਰਪੰਚ ਨੇ ਜੀਣਾ ਹਰਾਮ ਕੀਤਾ ਆ। ਕੋਈ ਸਾਨੂੰ ਦਿਨ ਚੈਨ ਨਾਲ ਅਸੀਂ ਸੌਂ ਨਹੀਂ ਸਕਦੇ। ਗੁਰਦੁਆਰੇ ਵਿੱਚ ਜਾਂਦੇ ਆ, ਸਾਡੇ ਮਗਰੇ ਡਾਂਗਾਂ ਸੋਟੇ ਲੈ ਕੇ ਕਦੀ ਮੂਵੀਆਂ ਸਾਡੇ ਬਣਾਉਂਦੇ ਆ। ਇਹ ਗੁਰਦੁਆਰੇ ਦਾ ਕੰਮ ਨਹੀਂ, ਉੱਥੇ ਤਾਂ ਬਹੁਤ ਬਹੁਤ ਔਖਾ ਕੰਮ ਹੋ ਚੁੱਕਾ ਜੀ।
ਮੇਵਾ ਸਿੰਘ ਦਾ ਕੋਈ ਕਸੂਰ ਨਹੀਂ। ਉਹਨੂੰ ਜਾਂਦੇ ਸਾਰ ਉਹਨੂੰ ਇਹਨੀ ਗਾਲਾਂ ਕੱਢੀਆਂ। ਜਦੋਂ ਅਸੀਂ ਵਾਪਸੀ ਗਏ ਆ, ਇਹਨੀ ਸਾਰਿਆਂ ਨੂੰ ਸਰਪੰਚ ਸਾਹਿਬ ਨੂੰ ਗਾਲਾਂ ਕੱਢੀਆਂ। ਜਦੋਂ ਸਰਪੰਚ ਸਾਹਿਬ ਨੇ ਆਪਣੇ ਮਾੜਾ ਮੋਟਾ ਨੂੰ ਕੋਈ ਬੋਲਿਆ ਤੇ ਲਾਈਆਂ ਵੀ ਆ ਚਾਰ, ਇਹ ਨਹੀਂ ਵੀ ਲਾਈਆਂ ਨਹੀਂ, ਲਾਈਆਂ ਆ। ਉਹਨੇ ਕੁੰਡਾ ਲਾ ਲਿਆ। ਕੁੰਡਾ ਲਾ ਕੇ ਤਾਂ ਇਹਨਾਂ ਉਹਨਾਂ ਆਉਣ ਤੋਂ ਪਹਿਲਾਂ ਆਹ ਕੁੜੀ ਦਾ ਨਹੀਂ ਸਿਰ ਪਾੜ ਦਿੱਤਾ ਦਵਿੰਦਰ ਸਿੰਘ ਨੇ। ਖਿੱਚ ਧੂਹ ਕੀਤੀ ਆ, ਡਾਂਗਾਂ ਮਾਰੀਆਂ ਇਹਨਾਂ ਦੇ। ਵੀਡੀਓ ਚੈੱਕ ਕਰ ਸਕਦੇ ਹੋ ਤੁਸੀਂ, ਵੀਡੀਓ ਮੌਜੂਦਾ ਦਵਾਂਗੇ ਨਾਲ। ਕੁੜੀਆਂ ਦੇ ਡਾਂਗਾਂ ਮਾਰੀਆਂ, ਸਿਰ ਪਾੜੇ ਆ। ਆਪਣੇ ਦੇਵੀ ਦਿਆਲ ਕਮੇਟੀ ਮੈਂਬਰ ਆ, ਇਹਦਾ ਹੱਥ ਤੋੜ ਦਿੱਤਾ, ਬਾਂਹ ਤੋੜ ਦਿੱਤੀ ਇਹਦੀ। ਇਹ ਆਪਣੇ ਗੁਰਪਾਲ ਕੁਮਾਰ ਆ, ਇਹ ਮੌਜੂਦਾ ਪੰਚਾਇਤ ਮੈਂਬਰ ਆ, ਇਹਦੇ ਗੜਾਸੀਆਂ ਦਾ ਵਾਰ ਕੀਤੇ ਗਏ। ਉਹਦੀ ਵਾਈਫ ਨੇ ਬਚਾਇਆ ਗਿਆ, ਧੱਕਾ ਮਾਰਿਆ ਗਿਆ, ਨਹੀਂ ਤਾਂ ਇਹਦਾ ਕੁਛ ਨਾ ਕੁਛ ਕਰ ਦੇਣਾ ਸੀ। ਮੌਕੇ ਤੇ ਜਿੰਦਾ ਖੋਲ੍ਹ ਕੇ ਗੜਾਸੀਆਂ ਕੱਢ ਕੇ ਲਿਆਇਆ। ਲਖਵਿੰਦਰ ਸਿੰਘ ਲੱਕੀ, ਉਹ ਉੱਥੇ ਪੂਰੀ ਬਦਮਾਸ਼ੀ ਕਰ ਰਿਹਾ ਇਸ ਟਾਈਮ। ਕੋਈ ਉੱਥੇ ਢਿੱਲ ਨਹੀਂ ਕਿਸੇ ਕੰਮ ਦੀ ਜੀ।
ਮੈਂ ਜਸਵਿੰਦਰ ਕੌਰ, ਸਾਬਕਾ ਸਰਪੰਚ ਫਲਪੋਤਾ ਤੋਂ ਬੋਲਦੀ ਹਾਂ। ਜੋ ਬਲਵਿੰਦਰ ਸਿੰਘ ਕਹਿ ਰਿਹਾ, ਇਹ ਸਭ ਝੂਠ ਆ। ਮੈਂ ਤਿੰਨ ਵਾਰਾਂ ਸਰਪੰਚ ਤੇ ਇੱਕ ਵਾਰਾਂ ਪੰਚ ਰਹਿ ਚੁੱਕੀ ਆ। ਮੇਰੇ ਪਿੰਡ 'ਚ ਕਦੀ ਵੀ ਇੱਦਾਂ ਦਾ ਕਦੀ ਵਿਵਾਦ ਨਹੀਂ ਹੋਇਆ ਜੋ ਇਸ ਟਾਈਮ ਹੁਣ ਹੋ ਰਿਹਾ 5-6 ਮਹੀਨੇ ਤੋਂ। ਮੈਂ ਕਿਹੜਾ ਉਸ ਜਗ੍ਹਾ ਦੀ ਕੋਈ ਮੈਂਬਰ ਆ ਜਾਂ ਮੈਂ ਕੋਈ ਹੈਗੀ ਆ, ਕੋਈ ਅਫਸਰ ਲੱਗੀ ਜਿਹੜਾ ਮੈਂ ਫੈਸਲਾ ਕਰਾਉਣਾ ਆ। ਜੋ ਫੈਸਲਾ ਕਰਨਾ ਉਹ ਜਿਹੜੇ ਉੱਥੇ ਬੈਠੇ ਆ, ਉਹਨਾਂ ਦਾ ਰੌਲਾ ਚੱਲਦਾ, ਉਹ ਕਰਨ ਨਾ ਕਰਨ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ। ਹਾਂਜੀ।
ਉਹ ਜਦੋਂ ਕਹਿ ਰਹੇ ਕਿ ਫੈਸਲਾ ਹੁੰਦਾ ਸੀਗਾ, ਪਰ ਸਾਬਕਾ ਸਰਪੰਚ ਸਾਹਿਬ ਨੇ ਜਿਹੜਾ ਇਹ ਹੁਣ
ਨਹੀਂ ਨਹੀਂ, ਉਹ ਤਹਿਸੀਲਦਾਰ ਸਾਹਿਬ ਦੇਖਣ ਆਏ ਸੀ ਮੌਕਾ। ਮੈਂ ਇਹ ਕਿਹਾ ਸੀ, ਉਹ ਕਹਿੰਦੇ ਅਸੀਂ ਆਏ ਆ ਆਹ ਰਿਸੀਵਰ ਲਾਉਣ ਵਾਸਤੇ। ਵੀ ਰਿਸੀਵਰ ਲਾਉਣ ਵਾਸਤੇ ਮੈਂ ਕਿਹਾ ਸਰਕਾਰੀ ਬੰਦਾ ਰਿਸੀਵਰ ਲੱਗੇ ਵੀ ਇੱਥੇ। ਜੇ ਇਹ ਬੰਦੇ ਗੱਲੇ ਤੇ ਉਹ ਚਾਹੁੰਦੇ ਸੀ ਵੀ ਇਹਨਾਂ ਦੀ ਕਮੇਟੀ ਬਣਾ ਕੇ ਅਸੀਂ ਇਹ ਫੈਸਲਾ ਕੋਰਟ 'ਚ ਦੇ ਦਈਏ ਤੇ ਇਹਨਾਂ ਦਾ ਕੇਸ ਖਤਮ ਹੋ ਜਾਵੇ। ਉਹ ਦਵਿੰਦਰ ਸਿੰਘ ਨੇ ਕਹਿ ਦਿੱਤਾ ਵੀ ਮੈਨੂੰ ਇਹ ਮਨਜ਼ੂਰ ਨਹੀਂ ਹੈਗਾ। ਉਹ ਦਵਿੰਦਰ ਸਿੰਘ ਸਾਬਕਾ ਸਰਪੰਚ ਨੇ ਕਿਹਾ, ਜਿਹੜਾ ਉੱਥੇ ਉਹ ਕੇਸ ਝਗੜਦਾ ਵੇ, ਇਹ ਮੈਂ ਫੈਸਲਾ ਮੈਂ ਨਹੀਂ ਕਰਨਾ। ਹਾਂਜੀ।
ਜਿਹੜੇ ਵਿਵਾਦ ਚੱਲ ਰਿਹਾ, ਇਹ ਹੁਣ ਦਾ ਚੱਲਦਾ ਕਿ ਤੁਹਾਡੇ ਟਾਈਮ ਤੋਂ ਚੱਲਦਾ ਆ ਰਿਹਾ ਕੋਈ?
ਇਹ ਵਿਵਾਦ ਇਦਾਂ ਹੋਇਆ ਸੀ, ਪਹਿਲਾਂ ਇਹ ਜਗ੍ਹਾ ਉਹ ਜਿਹੜਾ ਦਵਿੰਦਰ ਸਿੰਘ ਆ, ਉਹੀ ਉੱਥੇ ਰਹਿੰਦੇ ਸੀਗੇ। ਇਹ ਜਿਹੜਾ ਜਗ੍ਹਾ ਜਿਨ੍ਹਾਂ ਨੇ ਪੈਸਾ ਲਾਇਆ, ਇਹਨਾਂ ਨਾਲ ਬੜਾ ਪਿਆਰ ਸੀ। ਇਹਨੇ ਜਗ੍ਹਾ ਜਿੱਦਾਂ ਸ਼ੁਰੂ ਕਰਾ ਲਈ, ਬਾਅਦ 'ਚ ਇਹਨਾਂ ਨੂੰ ਕਿਸੇ ਨੇ ਦੱਸ ਦਿੱਤਾ ਵੀ ਇਹਨੇ ਕਬਜ਼ਾ ਉੱਥੇ ਕਰ ਲੈਣਾ। ਇਹਨੇ ਕੋਰਟ ਵਿੱਚੋਂ ਪਹਿਲਾਂ ਵੀ ਸਟੇਅ ਲੈ ਲਿਆ ਸੀ। ਜਦੋਂ ਇਹਨੇ ਸਟੇਅ ਲਿਆ ਸੀ, ਮੈਂ ਉਹਦਾ ਫੈਸਲਾ ਮੈਂ ਕਰਾਇਆ ਸੀ। ਫੈਸਲਾ ਕਰਾ ਕੇ ਤੇ ਮੈਂ ਜਗ੍ਹਾ ਸ਼ੁਰੂ ਕਰਾਤੀ ਸੀਗੀ। ਜਦੋਂ ਜਗ੍ਹਾ ਮੈਂ ਸ਼ੁਰੂ ਕਰਾਈ, ਉਹਨਾਂ ਬੰਦਿਆਂ ਨੂੰ ਫੇਰ ਕਿਸੇ ਨੇ ਦੱਸ ਦਿੱਤਾ ਦਵਿੰਦਰ ਸਿੰਘ ਹੁਣਾਂ ਨੂੰ ਵੀ ਇਹਨੇ ਕਬਜ਼ਾ ਕਰ ਲੈਣਾ ਹੈ। ਉਹਨੇ ਆਪਣੀ ਕਮੇਟੀ ਬਣਾ ਲਈ। ਉਹ ਕਮੇਟੀ 2017 ਦੀ ਬਣੀ ਓ ਆ। ਜਦੋਂ 2017 ਦੀ ਬਣੀ, ਉਹ ਉੱਥੇ ਹੀ ਰਹਿੰਦੇ ਜਦ ਦੇ। ਉਹ ਜਦੋਂ ਜਗ੍ਹਾ ਪੂਰੀ ਹੋਈ, ਇਹਨਾਂ ਬੰਦਿਆਂ ਨੇ ਜਿਹੜਾ ਆਹ ਸੋਨਾ ਆ, ਇਹਨੇ 3 ਸਾਲ ਬਾਅਦ ਆਪਣੀ ਕਮੇਟੀ ਬਣਾ ਲਈ। ਇਹ ਰੋਜ਼ ਨਿੱਤ ਨਵਾਂ ਬੰਦਾ ਕਮੇਟੀ 'ਚ ਪਾਉਂਦੇ ਤਾਂ ਨਿੱਤ ਕੱਢਦੇ ਆ। ਮੈਂ ਉਦੋਂ ਬਾਅਦ ਵੀ ਫੈਸਲਾ ਕਰਾਇਆ ਸੀ ਵੀ ਚਲੋ ਇੱਧਰੋਂ ਵੀ ਬੰਦੇ ਪਾ ਲੈਂਦੇ, ਉੱਧਰੋਂ ਵੀ ਪਾ ਲੈਂਦੇ ਆ। ਜਿਹੜੇ ਬੰਦੇ ਉੱਥੇ ਚੌਂਕੀ ਸੁਰਿੰਦਰ ਸਿੰਘ ਸੋਢੀ ਚੌਂਕੀ ਇੰਚਾਰਜ ਸੀ, ਉਹਦੀ ਹਾਜ਼ਰੀ ਦੇ ਵਿੱਚ ਫੈਸਲਾ ਹੋਇਆ ਸੀ। ਦਵਿੰਦਰ ਸਿੰਘ ਦਾ ਮੁੰਡਾ ਪਾਇਆ ਸੀ ਲਖਵਿੰਦਰ, ਲਖਵੀਰ ਤੇ ਉਹਦਾ ਨਿਰਮਲ ਸਿੰਘ, ਦਵਿੰਦਰ ਸਿੰਘ ਦਾ ਬ੍ਰਦਰ ਪਾਇਆ ਸੀ ਤੇ ਕੁਲਵਿੰਦਰ ਪੰਚ ਇੱਕ ਰਿਹਾ, ਮੌਜੂਦਾ ਪੰਚ ਕੁਲਵਿੰਦਰ ਸਿੰਘ ਸੀ ਪਹਿਲਾਂ, ਉਹ ਪਾਇਆ ਸੀ। ਇਹਨੀ ਉਹ ਤਿੰਨ ਬੰਦੇ ਨਹੀਂ ਪਾਏ, ਇਹਨੀ ਹੋਰ ਆ ਕੇ ਬੰਦੇ ਪਿੰਡ ਪਾ ਲਏ। ਇਹ ਚੌਂਕੀ ਵਾਲੇ ਦੇ ਵੀ ਉੱਥੇ ਉਹਨਾਂ ਦੇ ਵੀ ਕਹਿਣ ਵਿੱਚ ਨਹੀਂ ਰਹੇ ਵੀ ਇਹਨੀ ਆਪਣੇ ਬੰਦੇ ਆ ਕੇ ਪਾਏ ਆ, ਉਹ ਬੰਦਿਆਂ ਨੂੰ ਇੱਥੋਂ ਅਸੀਂ ਕੱਢ ਦਈਏ। ਹਾਂਜੀ।
ਜੀ, ਮਤਲਬ ਜਿਹੜੀ ਹੁਣ ਦੂਸਰੀ ਧਿਰ ਆ, ਜਿਹੜੇ ਲਖਵਿੰਦਰ ਹੋਣੀ ਹੈ, ਉਹ ਉੱਥੇ ਕਿੰਨੇ ਚਿਰ ਤੋਂ ਕਾਬਜ਼ ਹੈ ਜੀ?
ਉਹਨਾਂ ਨੂੰ ਛੇਵੀਂ ਪੀੜ੍ਹੀ ਚ ਆਂਦੀ ਆ। ਹਾਂਜੀ।
ਤੇ ਉਹਨਾਂ ਦੇ ਨਾਮ ਤੇ ਵੀ ਜਗ੍ਹਾ ਬੋਲਦੀ ਹੈ?
ਹਾਂਜੀ, ਬੋਲਦੀ ਆ। ਹਾਂਜੀ, ਉਹਨਾਂ ਬਾਬਿਆਂ ਪਰਦਾਦਿਆਂ ਦੇ ਨਾਂ ਬੋਲਦੀ ਆ। ਉਹਨਾਂ ਦਾ ਕੋਰਟ ਵਿੱਚ ਕੇਸ ਚੱਲਦਾ ਆ, ਕੋਰਟ ਨੇ ਫੈਸਲਾ ਕਰਨਾ, ਮੈਂ ਥੋੜ੍ਹਾ ਕਰਨਾ ਆ। ਫੈਸਲਾ ਤਾਂ ਕੋਰਟ ਨੇ ਕਰਨਾ ਆ। ਇਹ ਜਿਹੜੇ ਮੇਰੇ ਤੇ ਗਲਤ ਇਹਨੀ ਮੈਨੂੰ ਕਿਹਾ, ਮੈਂ ਉਹਦੀ ਕਾਰਵਾਈ ਕਰਨਾ ਚਾਹੁੰਦੀ ਆ।